ਪਠਾਨਕੋਟ ਵਿਖੇ ਇਸ ਸਾਲ ਵਧੇ ਡਰੰਕ ਐਂਡ ਡਰਾਈਵ ਦੇ ਮਾਮਲੇ, ਅੰਡਰ ਏਜ ਦੇ ਵੀ ਕੱਟੇ ਗਏ ਤੇਰਾਂ ਚਲਾਨ, ਐਸਡੀਐਮ ਨੇ ਦਿੱਤੀ ਜਾਣਕਾਰੀ। ਲੋਕਾਂ ਨੂੰ ਸੜਕਾਂ ਤੇ ਸੁਰੱਖਿਆ ਮੁਹੱਈਆ ਕਰਵਾਉਣ ਦੇ ਲਈ ਜਿੱਥੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਹਨ, ਉੱਥੇ ਵੱਖ-ਵੱਖ ਜਗ੍ਹਾ ਤੇ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ। ਪਰ ਉਸ ਦੇ ਬਾਵਜੂਦ ਵੀ ਕੁਝ ਲੋਕ ਨਿਯਮਾਂ ਨੂੰ ਛਿੱਕੇ ਟੰਗ ਕੇ ਲਗਾਤਾਰ ਉਲੰਘਣਾ ਕਰਦੇ ਨਜ਼ਰ ਆ ਰਹੇ ਸਨ, ਜਿਸ ਦੇ ਚਲਦੇ ਪਠਾਨਕੋਟ ਦੇ ਵਿੱਚ ਹੁਣ ਡਰੰਕ ਐਂਡ ਡਰਾਈਵ ਦੇ ਮਾਮਲੇ ਵਧੇ ਸਨ। ਪਿਛਲੇ ਸਾਲ ਦੇ ਨਾਲੋਂ ਇਸ ਸਾਲ ਇਹ ਚਾਲਾਨ ਵੱਧ ਕੇ ਕੱਟੇ ਗਏ ਹਨ। ਇਹੀ ਨਹੀਂ, ਪੰਜਾਬ ਸਰਕਾਰ ਵੱਲੋਂ ਜੋ ਅੰਡਰ ਏਜ ਦੇ ਪੱਚੀ ਹਜ਼ਾਰ ਰੁਪਏ ਚਲਾਨ ਦਾ ਐਲਾਨ ਕੀਤਾ ਗਿਆ ਸੀ, ਜੋ ਕਿ ਅੰਡਰ ਏਜ ਡਰਾਈਵਿੰਗ ਕਰਦਾ ਹੋਇਆ ਫੜਿਆ ਗਿਆ ਤਾਂ ਉਸ ਦਾ ਪੱਚੀ ਹਜ਼ਾਰ ਰੁਪਏ ਜੁਰਮਾਨਾ ਕੀਤਾ ਜਾਵੇਗਾ। ਇਸ ਕੜੀ ਦੇ ਤਹਿਤ ਪਠਾਨਕੋਟ ਵਿਖੇ ਅੰਡਰ ਏਜ ਤੇਰਾਂ ਚਲਾਨ ਕੱਟੇ ਗਏ ਹਨ ਅਤੇ ਪ੍ਰਸ਼ਾਸਨ ਅਜੇ ਵੀ ਲੋਕਾਂ ਨੂੰ ਸਮਝਾ ਰਿਹਾ ਹੈ ਕਿ ਉਹ ਆਪਣੇ ਜੀਵਨ ਦੇ ਨਾਲ ਖਿਲਵਾੜ ਨਾ ਕਰਨ ਅਤੇ ਦਿੱਤੀਆਂ ਗਈਆਂ ਕਾਨੂੰਨੀ ਹਦਾਇਤਾਂ ਦੀ ਪਾਲਣਾ ਕਰਨ ਅਤੇ ਸੜਕੀ ਹਾਦਸਿਆਂ ਤੋਂ ਬਚਣ। ਉੱਥੇ ਹੀ ਡਰੰਕ ਐਂਡ ਡਰਾਈਵ ਇੱਕ ਸੌ ਪੰਜਾਹ ਚਲਾਨ ਕੀ ਇਸ ਸਾਲ ਕੀਤੇ ਗਏ ਹਨ, ਜੋ ਕਿ ਪਿਛਲੇ ਸਾਲ ਨਾਲੋਂ ਜ਼ਿਆਦਾ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਡੀਐਮ ਪਠਾਨਕੋਟ ਨੇ ਦੱਸਿਆ ਕਿ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਡਰੰਕ ਐਂਡ ਡਰਾਈਵ ਦੇ ਮਾਮਲੇ ਵਧੇ ਹਨ, ਕਿਉਂਕਿ ਪਿਛਲੇ ਸਾਲ ਇਸ ਦੇ ਨਾਲੋਂ ਇਸ ਸਾਲ ਇਹ ਚਾਲਾਨ ਵੱਧ ਹੋਏ ਹਨ। ਜੋ ਸਰਕਾਰ ਨੇ ਅੰਡਰ ਏਜ ਵਾਹਨ ਚਲਾਉਣ ਵਾਲਿਆਂ ਦੇ ਚਲਾਨ ਕੱਟਣ ਦੇ ਆਦੇਸ਼ ਦਿੱਤੇ ਸਨ, ਪਠਾਨਕੋਟ ਦੇ ਵਿੱਚ ਇਹ ਤੇਰਾਂ ਚਲਾਨ ਕੱਟੇ ਗਏ ਹਨ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸੜਕ ਤੇ ਚੱਲਦੇ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਨਿਯਮਾਂ ਦੀ ਪਾਲਣਾ ਕਰਨ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, ਹਲਚਲ ਪੰਜਾਬ ਦੀ।
ਪਠਾਨਕੋਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੀ ਸਪੈਸ਼ਲੀ ਜਿਹੜੀ ਪੂਰੇ ਪੰਜਾਬ ਦੇ ਵਿੱਚ ਹੀ ਮੁਹਿੰਮ ਚਲਾਈ ਗਈ ਹੈ, ਪਾਰਟਿਕੂਲਰਲੀ ਜਿਹੜੀ ਅੰਡਰ ਏਜ ਡਰਾਈਵਿੰਗ ਹੈ, ਜਿਹੜੇ ਛੋਟੇ ਬੱਚੇ ਅਠਾਰਾਂ ਸਾਲ ਤੋਂ ਥੱਲੇ ਨੇ, ਸੋਲਾਂ ਸਾਲ ਤੋਂ ਵੀ ਥੱਲੇ ਨੇ ਅੱਜ ਕੱਲ੍ਹ, ਜਿਹੜੇ ਉਹ ਡਰਾਈਵਿੰਗ ਕਰਦੇ ਨੇ, ਉਹਨਾਂ ਦੇ ਅੰਡਰ ਏਜ ਦੇ ਚਲਾਨਿੰਗ ਵਾਸਤੇ ਟ੍ਰੈਫਿਕ ਪੁਲਿਸ ਵੱਲੋਂ ਵੀ ਔਰ ਆਰਟੀਓ ਦਫ਼ਤਰਾਂ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ ਸੀ। ਔਰ ਇਹਦੇ ਵਿੱਚ ਡਰੰਕ ਐਂਡ ਡਰਾਈਵ ਦੇ ਕੁੱਲ ਜਿਹੜੇ ਆ ਉਹ ਡੇਢ ਸੌ ਚਲਾਨ ਜਿਹੜੇ ਪਠਾਨਕੋਟ ਇਸ ਸਾਲ ਕੀਤੇ ਗਏ ਆ ਔਰ ਤੇਰਾਂ ਚਲਾਨ ਜਿਹੜੇ ਆ ਉਹ ਅੰਡਰ ਏਜ ਡਰਾਈਵਿੰਗ ਦੇ ਵੀ ਕੀਤੇ ਗਏ। ਇੱਥੇ ਮੈਂ ਦੱਸਣਾ ਚਾਹਾਂਗਾ, ਅੰਡਰ ਏਜ ਡਰਾਈਵਿੰਗ ਜਿਹੜੀ ਉਹਦਾ ਜੁਰਮਾਨਾ ਜਿਹੜਾ ਪੱਚੀ ਹਜ਼ਾਰ ਹੈ। ਸੋ ਉਹਦੇ ਵਿੱਚ ਜੁਰਮਾਨਾ ਬਹੁਤ ਹੈਵੀ ਹੈ। ਸੋ ਸਾਰੇ ਜਿਹੜੇ ਵੇਖਣ ਵਾਲੇ ਆ ਉਹਨਾਂ ਨੂੰ ਵੀ ਅਪੀਲ ਹੈ, ਪਬਲਿਕ ਨੂੰ ਇਨ ਜਨਰਲ, ਪਠਾਨਕੋਟ ਨਿਵਾਸੀਆਂ ਨੂੰ ਅਪੀਲ ਹੈ ਕਿ ਜਿਹੜੇ ਅੰਡਰ ਏਜ ਨੇ, ਆਪਣੇ ਬੱਚਿਆਂ ਨੂੰ ਵੀ ਅੰਡਰ ਏਜ ਡਰਾਈਵਿੰਗ ਤੋਂ ਜਿਹੜਾ ਉਹ ਗੁਰੇਜ਼ ਕਰੋ, ਉਹਨਾਂ ਨੂੰ ਨਾ ਇਹਦੇ ਵਿੱਚ ਚੱਲਣ ਦਿਓ। ਜਦੋਂ ਉਹ ਪੂਰੀ ਆਪਣੀ ਉਮਰ ਢੁਕਵੀਂ ਉਹਨਾਂ ਦੀ ਹੋ ਜਾਂਦੀ ਹੈ, ਉਸ ਵੇਲੇ ਪ੍ਰੋਪਰ ਉਹਨਾਂ ਦੀ ਪਹਿਲੇ ਜਾਣਕਾਰੀ ਤੋਂ ਬਾਅਦ ਔਰ ਲਾਇਸੈਂਸ ਬਣਾਉਣ ਤੋਂ ਬਾਅਦ ਹੀ ਉਹ ਜਿਹੜਾ ਪ੍ਰੋਪਰ ਆਪਣਾ ਡਰਾਈਵਿੰਗ ਕਰਨ। ਇਸ ਦੇ ਨਾਲ ਹੀ ਜਿਹੜੇ ਡੇਢ ਸੌ ਚਲਾਨ ਹੋਏ ਨੇ ਉਹ ਡਰਿੰਕ ਐਂਡ ਡਰਾਈਵ ਦੇ ਹੋਏ ਆ, ਕਿਉਂਕਿ ਇੱਥੇ ਅਕਸਰ ਆਉਂਦਾ ਕਿ ਡਰਿੰਕ ਐਂਡ ਡਰਾਈਵ ਕਰਕੇ ਜਿਹੜਾ ਉਹ ਐਕਸੀਡੈਂਟ ਦਾ ਕਾਰਨ ਬਣਦੇ। ਤੇ ਇਹਦੇ ਵਿੱਚ ਜਿਹੜੇ ਆਪਣੇ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਸੁਰੱਖਿਆ ਫੋਰਸ ਵੀ ਜਿਹੜੀ ਐਕਸੀਡੈਂਟਸ ਨੂੰ ਘੱਟ ਕਰਨ ਵਾਸਤੇ ਜਿਹੜੀ ਉਹ ਲੈ ਕੇ ਜਿਹੜੀ ਐਗਜ਼ੀਕਿਊਟ ਕੀਤੀ ਗਈ ਹੈ। ਸੋ ਮੇਰੀ ਸਭ ਨੂੰ ਬੇਨਤੀ ਹੈ ਕਿ ਅ, ਜਿਹੜੇ ਡਰਿੰਕ ਐਂਡ ਡਰਾਈਵ ਹੈ, ਉਹਨੂੰ ਵੀ ਅਵੋਇਡ ਕੀਤਾ ਜਾਏ ਔਰ ਕਾਨੂੰਨ ਦੀ ਵੱਧ ਤੋਂ ਵੱਧ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਏ।
ਪਿਛਲੇ ਸਾਲ ਨਾਲੋਂ ਜਿਹੜੇ ਇਹ ਚਲਾਨ ਘਟੇ ਆ ਜਾਂ ਵਧੇ ਨੇ?
ਅ, ਪਿਛਲੇ ਸਾਲ ਨਾਲੋਂ ਚਲਾਨਿੰਗ ਵਧੀ ਹੈ। ਇਨ ਜਨਰਲ ਵੀ ਪੂਰੇ ਪੰਜਾਬ ਦੇ ਵਿੱਚ ਹਰੇਕ ਫੀਲਡ ਦੇ ਵਿੱਚ ਹੀ ਵਧੀ ਹੈ ਪਿਛਲੇ ਸਾਲ ਨਾਲੋਂ, ਕਿਉਂਕਿ ਚਲਾਨਿੰਗ ਜਿਹੜੀ ਉਹ ਰੈਵਨਿਊ ਨਾਲ ਲਿੰਕਡ ਹੈ ਔਰ ਸਮੇਂ-ਸਮੇਂ ਤੇ ਜਿਹੜਾ ਉਹ ਸਰਕਾਰ ਇਹਦੀ ਮੋਨੀਟਰਿੰਗ ਜਿਹੜੀ ਬਹੁਤ ਐਫੀਸ਼ੀਐਂਟ ਤਰੀਕੇ ਨਾਲ ਇਸ ਵੇਲੇ ਕਰ ਰਹੀ ਹੈ, ਤਾਂ ਉਹਦੇ ਵਿੱਚ ਚਲਾਨਿੰਗ ਵਧੀ ਹੋਈ ਹੈ। ਪਿਛਲੇ ਸਾਲ ਜਿੱਥੇ ਸਿਰਫ ਆਰਟੀਓ, ਇੱਕ ਹੀ ਆਰਟੀਓ ਸੀਗੇ, ਕਿਉਂਕਿ ਇਹ ਆਰਟੀਓ ਜਿਹੜੇ ਹੋਂਦ 'ਚ ਉਹ ਇਸ ਸਾਲ ਹੀ ਆਏ ਨੇ ਇੱਥੇ ਆਰਟੀਓ ਪਠਾਨਕੋਟ, ਸੋ ਇੱਕ ਹੀ ਜੁਰਿਸਡਿਕਸ਼ਨ ਸੀ, ਸਾਰੇ ਚਲਾਨ ਉੱਥੇ ਹੀ ਜਾਂਦੇ ਸੀ। ਹੁਣ ਦੋ ਬਣ ਗਏ ਨੇ, ਅਲੱਗ-ਅਲੱਗ ਟ੍ਰੈਫਿਕ ਪੁਲਿਸਿਸ ਨੇ, ਸੋ ਇੱਥੇ ਜਿਹੜੀ ਹੈ ਚਲਾਨਿੰਗ ਹੁਣ ਵਧੀ ਹੋਈ ਹੈ ਪਿਛਲੇ ਸਾਲ ਦੇ ਮੁਕਾਬਲੇ ਦੇ ਵਿੱਚ।
ਇਹ ਜਿਹੜੇ ਚਲਾਨ ਵਧੀ ਹੈ, ਇਹ ਡਰੰਕ ਐਂਡ ਡਰਾਈਵ ਦੇ ਜ਼ਿਆਦਾ ਹੈ?
ਡਰੰਕ ਐਂਡ ਡਰਾਈਵ ਦੇ ਜਿਹੜੇ ਜ਼ਿਆਦਾ ਨੇ।
ਠੀਕ ਹੈ।